ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਜਪਣਾ ਕੀ ਹੈ ਕਿਸ ਤਰ੍ਹਾਂ ਵਾਹਿਗੁਰੂ ਦਾ ਨਾਮ ਜਪਿਆ ਜਾਵੇ ਕਿ ਰਸ ਆਵੇ ਆਨੰਦ ਮਿਲੇ ਮਨ ਜੁੜ ਜਾਏ ਰੱਬ ਦੇ ਨਾਲ ਜਪਣਾ ਪੜਨੇ ਨਾਲੋਂ ਲੱਖਾਂ ਨਹੀਂ ਹਜ਼ਾਰਾਂ ਨਹੀਂ ਬਲਕਿ ਕਰੋੜਾਂ ਗੁਣਾ ਓਖਾ ਹੈ ਤੇ ਕਿਹੜਾ ਉਹ ਮੰਤਰ ਹੈ ਜਿਹੜਾ ਹਰ ਮਨੁੱਖ ਅਗਰ ਜਪਣਾ ਸ਼ੁਰੂ ਕਰਦਾ ਹੈ ਤੇ ਉਹ ਮਨੁ ਰੱਬ ਨਾਲ ਜੁੜ ਜਾਏਗਾ ਯਾਨੀ ਸੰਤ ਸਿੰਘ ਮਸਕੀਨ ਜੀ ਆਪਣੀ ਕਥਾ ਦੇ ਵਿੱਚ ਅੱਜ ਇਸ ਦੇ ਬਾਰੇ ਦੱਸਣ ਦਾ ਇਹ ਨੇ ਬਹੁਤ ਹੀ ਵਧੀਆ ਕਥਾ ਐ ਸੋ ਚਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਜਪਣਾ ਕੀ ਹੁੰਦਾ ਰਸਨਾ ਨਾਮ ਜਪੋ ਤਬ ਮਥੀਏ ਜ਼ੁਬਾਨ ਉਚਾਰਨ ਕਰੇ ਤੇ ਮਨ ਸੁਣੇ ਗਾਵੀਏ ਸੁਣੀਏ ਜ਼ੁਬਾਨ ਗਾਏ ਨ ਕਰੇ ਮਨ ਸੁਣੇ ਤੇ ਮਨ ਦੇ ਚ ਭਾਵਨਾ ਹੋਵੇ ਇਹਨੂੰ ਜਪਣਾ ਕਹਿੰਦੇ ਨੇ ਬੜੇ ਧਿਆਨ ਨਾਲ ਸੁਣਨਾ ਪੜਨ ਨਾਲੋਂ ਜਪਣਾ ਲੱਖਾਂ ਗੁਣਾ ਔਖਾ ਮੈਂ ਸੈਂਕੜੇ ਗੁਣਾ ਹਜ਼ਾਰਾ ਗੁਣਾ ਨਹੀਂ ਕਹਿ ਰਿਹਾ ਚਲੋ ਕਹਿਣ ਦੇਣਾ ਕਰੋਣਾ ਗੁਣਾ ਰੱਖਾਂ ਗੁਣਾ ਵੀ ਨਹੀਂ ਪੜਨ ਵਾਲੇ ਤੇ ਸਾਰੇ ਹੀ ਨੇ ਪੜ੍ਹਦੇ ਨੇ ਜਪਣ ਵਾਲੇ ਕੋਈ ਘੱਟ ਹੁੰਦੇ ਬਾਣੀ ਪੜ੍ਹਨੀ ਹੈ ਲਾਭ ਹੈ ਕੰਠੋ ਸਗਦੀਏ ਬਾਣੀ ਜਪਣ ਵਾਲਾ ਬਾਣੀ ਦਾ ਰੂਪ ਹੀ ਹੋ ਜਾਂਦਾ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੇ ਜਪ ਹੋਈ ਸਕਦਾ ਬਾਣੀ ਕੰਠ ਹੋਵੇ ਕਿਉਂਕਿ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਅੱਖਾਂ ਬੰਦ ਕਰਕੇ ਤਾਂ ਹੀ ਸੁਣ ਸਕੇਗਾ ਮਨ ਤੇ ਸ਼ਬਦ ਅੰਦਰ ਪ੍ਰਵੇਸ਼ ਕਰਦਾ ਜਾਏਗਾ ਮਨ ਜਾਗਦਾ ਜਾਏਗਾ ਇੱਕ ਦਿਨ ਪ੍ਰਭੂ ਨੂੰ ਵੇਖਣ ਦੀ ਦ੍ਰਿਸ਼ਟੀ ਮਿਲ ਜਾਏਗੀ ਜਪਣਾ ਭਜਨ ਹੈ ਭੋਜਨ ਰੋਜ਼ ਰੋਜ਼ ਦਾ ਬੱਚਾ ਕਰ ਰਿਹਾ ਹੈ ਇੱਕ ਦਿਨ ਪੈਰ ਚੱਲਣ ਲੱਗ ਪੈਣਾ ਹੈ ਹੱਥ ਫੜਨ ਲੱਗ ਪੈਣਾ ਹੈ ਜ਼ਬਾਨ बोलण ਲੱਗ ਪਈਏ ਇਹਨੇ ਜਪਣਾ ਆਰੰਭ ਕੀਤਾ ਹੈ ਜਪਦਿਆਂ ਜਪਦਿਆਂ ਇੱਕ ਦਿਨ ਪ੍ਰਭੂ ਦਿਖਾਈ ਦੇਗਾ ਸੁਰਤ ਚੱਲ ਪਏਗੀ ਪ੍ਰਭੂ ਦਾ ਦਾਮਨ ਹੱਥ ਦੇ ਚਲ ਜਾਏਗਾ ਔਰ ਜਪਦਿਆਂ ਜਪਦਿਆਂ ਇੱਕ ਦਿਨ ਨਿਰੰਕਾਰ ਦਾ ਰੂਪ ਹੋ ਜਾਏਗਾ ਕਈ ਸਜਣਾ ਨੇ ਇਸ ਤ੍ਰੀ ਕੇ ਨਾਲੇ ਵੀ ਪ੍ਰਸ਼ਨ ਕੀਤਾ ਕਿ ਜਬਾਣੀ ਕੰਠ ਨਾ ਵੇਤੇ ਫਿਰ ਕਿਵੇਂ ਜਪਿਓ ਤੇ ਨਹੀਂ ਜਪ ਸਕਦਾ ਸਾਰੀ ਦੁਨੀਆ ਦੇ ਅਵਤਾਰੀ ਪੁਰਸ਼ਾਂ ਨੇ ਇੱਕ ਮੰਤਰ ਦਿੱਤਾ ਹੈ ਮੰਤਰ ਵੀ ਬੋਲ ਲੋ ਕਹਿੰਦੇ ਮੰਤਰ ਵੀ ਸ਼ਬਦ ਨੂੰ ਕਹਿੰਦੇ ਮੰਤਰ ਦੇ ਅਖੀਰਤ ਨੇ ਬੋਲ ਇਹ ਗੁਰੂ ਦਾ ਮੰਤਰ ਹੈ ਗੁਰੂ ਦਾ ਬੋਲ ਹੈ ਗੁਰੂ ਦਾ ਸ਼ਬਦ ਹੈ ਗੁਰੂ ਦਾ ਵਾਕ ਹੈ ਵਾਕ ਕਹਿੰਦੇ ਨੇ ਬੋਲ ਕਹਿੰਦੇ ਨੇ ਸ਼ਬਦ ਕਹਿੰਦੇ ਨੇ ਮੰਤਰ ਮੰਤਰ ਦੇ ਹੋਰ ਕੋਈ ਅਰਥ ਨਹੀਂ ਬਾਣੀ ਮੰਤਰ ਮਹਾਪੁਰਖਾਂ ਕੀ ਸਾਰੇ ਮਹਾਪੁਰਖਾਂ ਦੇ ਜਿਹੜੇ ਬੋਲ ਨੇ ਤੇ ਮੰਤਰ ਨੇ ਸੰਸਕ੍ਰਿਤ ਦੇ ਵਿੱਚ ਮੰਤਰ ਕਹਿੰਦੇ ਚਲੋ ਬਹੁਤ ਸਾਰੇ ਮੰਤਰ ਤੋਂ ਨਹੀਂ ਜਪ ਸਕਦਾ ਕਿਉਂਕਿ ਤੈਨੂੰ ਕੰਠ ਨਹੀਂ ਹੈ ਤੂੰ ਅਨਪੜ ਹੈ ਪਰ ਇੱਕ ਤੇ ਜਪ ਸਕਦਾ ਹੈ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਜੋ ਪ੍ਰਾਣੀ ਗੋਬਿੰਦ ਦੇ ਆਵੇ ਪੜਿਆ ਅਨ ਪੜਿਆ ਪਰਮਗਤ ਪਾਵੇ ਵਰਗੁਰੂ ਤੇ ਜਪ ਸਕਦਾ ਹੈ ਇਤਨਾ ਤੇ ਕੰਠ ਹੋ ਸਕਦਾ ਸਾਰੇ ਧਰਮਾਂ ਨੇ ਫਿਰ ਮਨੁੱਖ ਦੀ ਸੌਲਤ ਲਈ ਇੱਕ ਮੰਤਰ ਚੁਣਿਆ ਰਾਮ ਓ ਹੱਲਾ ਹੋ ਵਾਹਿਗੁਰੂ ਐਥੇ ਜਪ ਸਕਦਾ ਹੈ ਬਾਲਮੇਕ ਨੂੰ ਹੋਰ ਕੁਝ ਵੀ ਨਹੀਂ ਆਉਂਦਾ ਸੀ ਇੱਕੋ ਹੀ ਮੰਤਰ ਜਪਦਾ ਰਿਹਾ ਉਹ ਨਹੀਂ ਕਪਾਟ ਖੋਲ ਦਿੰਦੇ ਉਹ ਨਹੀਂ ਸਭ ਕੁਝ ਦੀ ਸੋਜੀ ਕਰਾ ਦਿੰਦੇ ਤੇ ਵੀ ਮੈਂ ਅਰਜ਼ ਕਰਦੇ ਹਾਂ ਇੱਕ ਅਖਰ ਹਰ ਮਨ ਬਸਤ ਨਾਮਕ ਹੋਤ ਨਿਹਾਰ ਪਰਭਾਤੇ ਤਾਰੇ ਖਿਸੇ ਤਉ ਇਹ ਖਿਸੇ ਸਰੀਰ ਤੇ ਦੋ ਅੱਖਰਾਂ ਨਾਲ ਖਿਸੇ ਸੋ ਗਹਿ ਰਹੋ ਕਬੀਰ ਦੋ ਅੱਖਰਾਂ ਦਾ ਜਪ ਸਤਨਾਮ ਦਾ ਜਪ ਕਬੀਰ ਪੰਥੀ ਇਹ ਕਰਦੇ ਨੇ ਕਬੀਰ ਇਹ ਹੀ ਕਰਦੇ ਸਨ ਭਾਵੇਂ ਸਰੀਰ ਵੀ ਬਿਰਧ ਹੁੰਦਾ ਜਾ ਰਿਹਾ ਹੈ ਖਿਸਕਦਾ ਜਾ ਰਿਹਾ ਹੈ ਭਾਵੇਂ ਰਾਤ ਵੀ ਖਿਸਕਦੀ ਜਾ ਰਹੀ ਹੈ ਪਰ ਇਹ ਅੱਖਰ ਜਿਹੜੇ ਦੋ ਮੈਂ ਰੱਟਦਾ ਪਿਆ ਨਹੀਂ ਖਿਸਕਦੇ ਇਹਤ ਮੈਂ ਜਪੀ ਜਾ ਰਿਹਾ ਜਪੀ ਜਾ ਜਪੀ ਜਾ ਜਪਦੇਂ ਆ ਜਪਦੇਂ ਇੱਕ ਦਿਨ ਮਨ ਸੁਣਨ ਲੱਗ ਪੈਂਦਾ ਹੈ ਤੇ ਜੇ ਮਨ ਸੁਣਨ ਲੱਗ ਪੈਂਦਾ ਹੈ ਤਾਂ ਫਿਰ ਮਨ ਨੂੰ ਦਿਖਾਈ ਦੇਣ ਲੱਗ ਪੈਂਦਾ ਹੈ ਕਿ ਸਭ गोविंद ਹੈ ਸਭ गोविंद ਹੈ गोविंद बिन ਨਹੀਂ ਕੋਈ ਜੋਦੀ ਸੈ ਸੋ ਤੇਰਾ ਰੋਗ ਗੁਣ નિਧਾਨ गोविंद ਅਨੁ ਜਪਦੇਂ ਆ ਜਪਦੇਂ ਆ ਸਮਝ ਆ ਜਾਂਦੀ ਹੈ ਸਭ ਪ੍ਰਭੂ ਹੀ ਹੈ ਸਭ ਪਰਮਾਤਮਾ ਹੀ ਹੈ ਹੋਰ ਕੁਝ ਵੀ ਨਹੀਂ ਜਪਦਿਆਂ ਜਪਦਿਆਂ ਪ੍ਰਮਾਤਮਾ ਦੀ ਲੇਨਤਾ ਨਸੀਬ ਹੋ ਜਾਂਦੀ ਹੈ ਬੋond ਸਾਗਰ ਹੋ ਜਾਂਦੀ ਹੈ ਭੋਜਨ ਇੱਕ ਦਿਨ ਸਰੀਰ ਨੂੰ ਪੂਰਾ ਕਰ ਦਿੰਦਾ ਹੈ ਭਜਨ ਇੱਕ ਦਿਨ ਮਨ ਨੂੰ ਪੂਰਾ ਕਰ ਦਿੰਦਾ ਉਸ ਪੂਰੇ ਮਨ ਨੂੰ ਕਹਿੰਦੇ ਨੇ ਜੋਤ ਦੇ ਚ ਜੋਤ ਹੋ ਗਏ ਜੋਤੀ ਜੋਤ ਰਲੇ ਸੰਪੂਰਨ ਥੇ ਇਹ ਤੇ ਪੂਰਨ ਹੋ ਗਏ ਸੰਪੂਰਨ ਹੋ ਗਏ ਜੋਤ ਦੇ ਜੋਤ ਹੋ ਗਏ ਸਰੀਰ ਪੂਰਾ ਹੋ ਗਿਆ ਹਾਕ ਦੇ ਚ ਹਾਕ ਹੋਇਆ ਹਾਕ ਤੋਂ ਆਇਆ ਸੀ ਹਾਕ ਤੋਂ ਖਰਾਕ ਖਰਾਕ ਤੋਂ ਬਣਿਆ ਸੀ ਪੁਰਾ ਹਾਕ ਹੋ ਗਿਆ ਪੂਰਾ ਹੋ ਗਿਆ ਮਨ ਤੋਂ ਜੋਤ ਸਰੂਪ ਹੈ ਉਸ ਪਰਮ ਜੋਤ ਤੋਂ ਆਇਆ ਸੀ ਜੋਤ ਦੇ ਚ ਜੋਤ ਹੋ ਗਿਆ ਪੂਰਨ ਹੋ ਗਿਆ ਸਰੀਰ ਹਾਕ ਦੇ ਚ ਹਾਕ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋਏ ਤਾਂ ਜੀਵਨ ਯਾਤਰਾ ਸਫਲ ਹੋ ਗਈ ਸਫਲ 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 ਭਈ ਯਾਤਰਾ ਆਉਣ ਜਾਣ ਰਹੇ ਮਲੇਸਾ ਦਾ ਸਰੀਰ ਹਾਕ ਦੇ ਵਿੱਚ ਹਾਕ ਹੋ ਗਿਆ ਹੈ ਮਨ ਜੋਤ ਦੇ ਵਿੱਚ ਜੋਤ ਨਹੀਂ ਹੋਇਆ ਇਹ ਅਧੂਰਾ ਜੀਵੇ ਹੈ ਇਹ ਅਧੂਰਾ ਜਨਮਿਆ ਸੀ ਅਧੂਰਾ ਹੀ ਮਰ ਗਿਆ ਸਰੀਰ ਪੂਰਾ ਹੋਇਆ ਮਨ ਪੂਰਾ ਨਹੀਂ ਹੋਇਆ ਯਾਤਰਾ ਅਧੂਰੀ ਰਹੀ ਇਹਦਾ ਹੁਣ ਫਿਰ ਜਨਮ ਹੋਵੇਗਾ ਇਹਦਾ ਹੁਣ ਫਿਰ ਜਨਮ ਹੋਵੇਗਾ ਤਨ ਸਮਸ਼ਾਨ ਤੱਕ ਪਹੁੰਚ ਗਿਆ ਹੈ ਮਨ ਭਗਵਾਨ ਤੱਕ ਨਹੀਂ ਪਹੁੰਚਿਆ ਤਨ ਕਬਰ ਤੱਕ ਪਹੁੰਚ ਗਿਆ ਮਨ ਖੁਦਾ ਤੱਕ ਨਹੀਂ ਪਹੁੰਚਿਆ ਕਿ ਜਮਿਆ ਅਧੂਰਾ ਸੀ ਇਹ ਜੀਵਿਆ ਵੀ ਅਧੂਰਾ ਫਿਰ ਮਨ ਕਰਕੇ ਇਹ ਮਰਿਆ ਵੀ ਅਧੂਰਾ ਮਨ ਮਰੇ ਤਾਂ ਤਰ ਮਰ ਜਾਏ ਬਿਨ ਮਨ ਮੂਵੇ ਕਿਵੇਂ ਹਰ ਪਾਏ ਤਨ ਦਾ ਮਰਨਾ ਪੂਰਾ ਹੋਣਾ ਖਾਕ ਹੋਣਾ ਹੈ ਮਨ ਦਾ ਮਰਨਾ ਤੇ ਨਿਰੰਕਾਰ ਹੋਣਾ ਹੈ ਬਿਨ ਮਨ ਮੂਵੇ ਕਿਵੇਂ ਹਰ ਪਾਏ ਮਾਫ਼ ਕਰਾਂ ਯਾਤਰਾ ਅਕਸਰ ਬੋਤਿਆਂ ਦੀ ਅਧੋਰੀ ਰਹਿ ਜਾਂਦੀ ਹੈ ਸੰਪੂਰਨ ਨਹੀਂ ਹੁੰਦੀ ਅਗਰ ਪ੍ਰਮਾਤਮਾ ਦਿਖਾਈ ਦੇਣ ਲੱਗ ਪਿਆ ਹੈ ਸੁਣਾਈ ਦੇਣ ਲੱਗ ਪਿਆ ਹੈ ਤੇ ਜ਼ਬਾਨ ਬੋਲ ਰਿਹਾ ਬੋਲ ਰਿਹਾ ਪ੍ਰਭੂ ਨੂੰ ਬੋਲ ਰਿਹਾ ਬੋਲ ਰਿਹਾ ਜ਼ਬਾਨ ਨੂੰ ਰਸਵੇ ਆਣ ਲੱਗ ਪਿਆ ਹੈ ਭੋਜਨ ਦੀ ਬੁਰਕੀ ਮੂੰਹ ਤੇ ਰੱਖੀ ਤੇ ਸਵਾਦ ਆ ਗਿਆ ਅਜੇ ਖੂਨ ਤੇ ਨਹੀਂ ਬਣੀ ਸਵਾਦ ਆ ਗਿਆ ਅਜੇ ਥੱਲੇ ਤੇ ਨਹੀਂ ਗਈ ਰਸ ਆ ਗਿਆ ਹੈ ਵਾਹਿਗੁਰੂ ਜਪਦਿਆਂ ਜਪਦਿਆਂ ਰਸ ਆ ਜਾਏ ਤੋਂ ਗੁਰਵਾਣੀ ਕਹਿੰਦੀ ਹੈ ਪ੍ਰਮਾਤਮਾ ਰਸਨਾ ਤੇ ਵਸ ਗਏ ਐਸੀ ਰਸਨਾ ਫਿੱਕਾ ਨਹੀਂ ਬੋਲੇਗੀ ਮਿਥਿਆ ਨਹੀਂ ਬੋਲੇਗੀ ਐਸੀ ਰਸਨਾ ਸਤਿਆ ਵੀ ਹੋਵੇਗੀ ਤਾਕਤ ਵੀ ਹੋਵੇਗੀ ਪ੍ਰਭ ਜੀ ਬਸੇ ਸਾਦ ਕੀ ਰਸਨਾ ਨਾਨਕ ਜਨਕਾ ਦਾਸਨ ਦਸਨਾ ਰਸਨਾ ਤੇ ਵਸ ਗਿਆ ਵਾਹਿਗੁਰੂ ਆਖਦਿਆਂ ਰਸਣ ਲੱਗ ਪਵੇ ਰਸਨਾ ਤੇ ਵਸ ਗਿਆ ਜੀ ਦੇ ਦਸਨਾ ਤੇ ਵਸ ਗਿਆ ਇੱਕ ਦਿਨ ਫਿਰ ਐਸਾ ਹੋਵੇਗਾ ਗੁਰਮੁਖ ਰੋਮ ਰੋਮ ਹਰਿਆਵੇ ਰੋਮਾਂ ਚ ਵਸ ਜਾਏਗਾ ਸਵਾਸਾਂ ਦੇ ਚ ਵਸ ਜਾਏਗਾ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਭੋਜਨ ਪਹਿਲੇ ਮੂੰਹ ਦੇ ਚ ਵਸਦਾ ਹੈ ਜ਼ੁਬਾਨ ਨੂੰ ਰਸ ਆਉਂਦਾ ਹੈ ਖੂਨ ਬਾਦ ਦੇ ਚ ਬਣਦਾ ਹੈ ਮਾਸ ਬਾਦ ਦੇ ਚ ਬਣਦਾ ਹੈ ਪ੍ਰਭੂ ਦਾ ਨਾਮ ਪਹਿਲੇ ਜ਼ਬਾਨ ਤੇ ਵਸਦਾ ਹੈ ਸਵਾਸਾਂ ਦੇ ਜਵਾਬ ਦੇ ਸ ਪ੍ਰਾਣਾਂ ਦੇ ਜਵਾਬ ਦੇ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨ ਆਵਾ ਰੋਟੀ ਕਿਤਨੇ ਦੇਰੇ ਚ ਖਾ ਲੈਨੇ ਆ 15 ਮਿੰਟ 20 ਮਿੰਟ ਐਨੇ ਟਾਈਮ ਲੱਗਦਾ 15 20 ਮਿੰਟ ਅੰਮ੍ਰਿਤ ਵੇਲੇ ਉੱਠ ਕੇ ਜੋ ਵਾਹਿਗੁਰੂ ਮੰਤਰ ਦਾ ਜਪ ਕਰਦਾ ਹੈ ਤੇ ਜਪ ਇਸ ਢੰਗ ਨਾਲ ਕਰਦਾ ਹੈ ਜ਼ਬਾਨ ਉਚਾਰਨ ਕਰੇ ਤੇ ਮਨ ਨੂੰ ਸਰੋਤਾ ਬਣਾਵੇ ਕੋਸ਼ਿਸ਼ ਕਰੇ ਮਨ ਸੁਣੇਗਾ ਨਹੀਂ ਉਹਦੀ ਆਦਤ ਨਹੀਂ ਹੈ ਉਹਨੇ ਹੀ ਮੈਂ ਅਰਜ਼ ਕੀਤੀ ਹੈ ਮਿੱਤਰ ਨੂੰ ਸੁਣ ਲੈਂਦਾ ਪੁੱਤਰ ਨੂੰ ਸੁਣ ਲੈਂਦਾ ਪਤਨੀ ਨੂੰ ਸੁਣ ਲੈਂਦਾ ਪਤਨੀ ਨੂੰ ਸੁਣ ਲੈਂਦਾ ਗੁਰੂ ਨੂੰ ਨਹੀਂ ਸੁਣਦਾ ਆਦਤ ਨਹੀਂ ਹੈ ਜੇ ਕਿਦਰ ਸੁਣ ਲਿਆ ਇੱਕੋ ਹੀ ਵਫਾ ਸ਼ਬਦ ਸੁਣ ਲਿਆ ਫਿਰ ਸਮਝ ਲੋ ਸੁਣਨ ਤੋਂ ਬਿਨਾ ਰਹਿ ਨਹੀਂ ਸਕੇਗਾ ਰਸ ਆ ਜਾਏਗਾ ਜਿਸ ਦਿਨ ਵਾਹਿਗੁਰੂ ਆਖਦੇ ਆ ਰਸ ਆ ਜਾਏ ਉਸੇ ਦਿਨ ਸਵਲਨਾ ਵਾਹਿਗੁਰੂ ਰਸਨਾ ਤੇ ਵਸ ਗਿਆ ਅਜੇ ਤੱਕ ਕਿਸੇ ਨੂੰ ਇਹ ਰਸ ਨਹੀਂ ਆਇਆ ਅਜੇ ਤੇ ਰਸਨਾ ਚ ਵੀ ਨਹੀਂ ਵਸਿਆ ਰੋਮਾਂ ਚ ਤੀ ਗੱਲ ਦੂਰ ਦੀ ਹੈ ਸਵਾਸਾਂ ਦੀ ਗੱਲ ਤੇ ਦੂਰ ਹਨੂਸ ਦਿੱਲੀ ਦੂਰ ਹਸਤ ਅਜੇ ਬਹੁਤ ਦੂਰ ਦੀ ਗੱਲ ਹੈ ਅੰਮ੍ਰਿਤ ਵੇਲੇ ਬੈਠ ਕੇ ਇਹ ਜਪਣਾ ਹੈ ਜਿਵੇਂ ਦੋ ਵਕਤ ਭੋਜਨ ਦਾ ਆਪਣਾ ਟਾਈਮ ਹੁੰਦਾ ਹੈ ਦੋ ਵਕਤ ਭਜਨ ਦਾ ਵੀ ਆਪਣਾ ਟਾਈਮ ਹੈ ਸਾਨੂੰ ਦੋ ਵਕਤ ਦਾ ਸਤ ਸੰਗ ਦਿੱਤਾ ਹੈ ਇਹ ਗੱਲ ਵਖਰੀ ਹੈ ਮੁਹੰਮਦ ਸਾਹਿਬ ਨੇ ਪੰਜ ਵਕਤ ਦੀ ਨਮਾਜ਼ ਮੁਸਲਮਾਨਾਂ ਦੀ ਜੌਲੀ ਜਪਾਈ ਹੈ ਬਦੂ ਲੋਕ ਸੰ ਖੋਨਖਾਰ ਲੋਕ ਸੰ ਖਾਨਾ ਜੰਗੀ ਤੇ ਬਹੁਤਾ ਜਪ ਕਰਨ ਇਹਨਾਂ ਨੂੰ ਇਸ 바ਸੇ ਲਾਈ ਰੱਖੀਏ ਤਾਂ ਕਿ ਕਿਸੇ ਵਕਤ ਖੁਦਾ ਇਹਨਾਂ ਦੇ ਮਨ ਦਾ ਹਿੱਸਾ ਬਣੇ ਔਰ ਧੰਨੇ ਮੈਂ ਹੈਰਾਨ ਆ ਪੰਜ ਵਕਤ ਦਾ ਸਮਾਂ ਕੱਢਦੇ ਕਈ ਕੱਢਦੇ ਤੇ ਉਹਨਾਂ ਸਿੱਖਾਂ ਬਾਰੇ ਕੀ ਕਵਾਂਗੇ ਜਿਉਂ ਦੋ ਵਕਤ ਦਾ ਵੀ ਸਮਾਂ ਕੋਈ ਨਹੀਂ ਕੋਈ ਨਹੀਂ ਅੰਮ੍ਰਿਤ ਵੇਲੇ ਦਾ ਸਮਾਂ ਬੜਾ ਬਰਕਤਾਂ ਵਾਲਾ ਹੈ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁਟੇ ਨਾ ਬੜੀ ਬਰਕਤ ਹੈ ਬੜੀ ਬਰਕਤ ਹੈ ਇਨੂ ਸ਼ੇਖ ਸਾਦੀ ਸਾਹਿਬ ਇੰਜ ਕਹਿੰਦੇ ਨੇ ਦੁਆ ਕਨ ਬਾਸ਼ਵ ਚੋਂ ਗਦਾਆਂ ਸੋਜ਼ ਅਗਰ ਮੇ ਕੋ ਨਹੀਂ ਬਾਦਸ਼ਾਹੀ ਬਰੋਜ਼ ਜੇ ਤੂੰ ਦਿਨ ਦੇ ਸਮੇ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਭਿਖਾਰੀ ਬਣ ਜਾਇਆ ਕਰ ਮੰਗਤਾ ਬਣ ਜਾਇਆ ਕਰ ਤੇ ਫਕੀਰ ਕਹਿੰਦਾ ਜੋ ਚੌਥੇ ਪੈਰ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਮੰਗਤੇ ਨਹੀਂ ਬਣਦੇ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ ਨਹੀਂ ਜੀ ਸਕਣ ਅਰਧਨ ਅਮਰਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੋਟੇ ਨਾਏ ਮੈਂ ਫਿਰ ਅਰਜ਼ ਕਰਾਂ ਰੋਟੀ ਖਾਂਦੇ ਆ 15 ਮਿੰਟ ਲੱਗਦੇ ਦਿਨ ਭਰ ਭੁੱਖ ਨਹੀਂ ਲੱਗਦੀ ਸਰੀਰ ਦੇ ਤਾਜ਼ਗੀ ਬਣੀ ਰਹਿੰਦੀ ਹੈ 15 ਮਿੰਟ ਦਾ ਕੀਤਾ ਹੋਇਆ ਅਮਰਤ ਵੇਲੇ ਦਾ ਜਪ 24 ਘੰਟੇ ਆਨੰਦ ਬਣਾਈ ਰੱਖੇਗਾ ਤਾਜ਼ਗੀ ਲਈ ਰੱਖੇਗਾ ਮਨ ਨੂੰ ਗਮ ਗੇਨ ਨਹੀਂ ਹੋਣ ਦੇਗਾ ਮਨ ਨੂੰ ਬੇਕਲ ਨਹੀਂ ਹੋਣ ਦੇਗਾ ਮਨ ਨੂੰ ਚਿੰਤਾਤ ਨਹੀਂ ਹੋਣ ਦੇਗਾ ਅਗਰ ਇਹ ਜਪ ਕਲ ਤੋਂ ਕੋਈ ਆਰੰਭ ਕਰਨਾ ਸ਼ੁਰੂ ਕਰੇ ਤਾਂ ਸਮਝ ਲੈਣਾ ਇਹ ਉਹ ਬੱਚਾ ਹੈ ਜਿਹਨੂੰ ਬੋਲਣ ਦੀ ਜਾਚ ਆ ਗਈ ਜੇ ਦੀ ਸੁਰਤ ਵੀ ਚੱਲ ਪਏ ਧਿਆਨ ਵੀ ਜੁੜਨ ਲੱਗ ਪਏ ਸਮਝ ਲੈਣਾ ਇਹਦੇ ਕਦਮਾਂ ਨੂੰ ਚਲਣ ਦੀ ਜਾਚ ਵੀ ਆ ਗਈ ਜੋ ਪ੍ਰਮਾਤਮਾ ਦਾ ਰੂਪ ਹੋ ਜਾਏ ਸਮਲ ਤੇ ਘਰ ਹੀ ਪਹੁੰਚ ਗਿਆ ਇਤੇ ਠਿਕਾਣੇ ਤੇ ਪਹੁੰਚ ਮੇਰੇ ਮਨੋਂ ਪਰਦੇਸੀ ਵੇ ਪਿਆਰੇ ਆਓ ਘਰੇ ਮਨ ਦਾ ਘਰ ਪ੍ਰਮਾਤਮਾ ਹੈ ਜਿਸ ਘਰ ਦੇ ਚ ਆਪਾਂ ਰੋਜ਼ ਚੱਦੇ ਆ ਤਨ ਦਾ ਘਰ ਹੈ ਔਰ ਤਨ ਦਾ ਵੀ ਫਿਰ ਅਸਲੀ ਘਰ ਕਬਰ ਹੈ ਚਿਤਾ ਹੈ گور ਨਿਮਾਣੀ ਛੱਡ ਕਰੇ ਨਿਗਰਿਆਂ ਘਰ ਆਓ ਐਨੇ ਥਾਵਿਆਂ ਆਪਣੇ ਘਰ ਦੇ ਛਾ ਕਬਰ ਤੇ ਜਾ ਰਹਾ ਹੈ ਸਾਰਿਆਂ ਦੇ ਸਰੀਰ ਸਹਜੇ ਸਹਜੇ ਪਰਿਵਾਰ ਤੋਂ ਹੋ ਕੇ ਕਾਰੋਬਾਰ ਤੋਂ ਹੋ ਕੇ ਕਬਰ ਦੀ ਤਰਫ ਜਾ ਰਹੇ ਨੇ ਚਿਤਾ ਦੀ ਤਰਫ ਜਾ ਰਹੇ ਸਰੀਰ ਤੇ ਆਪਣੇ ਘਰ ਦੀ ਤਰਫ ਜਾ ਰਿਹਾ ਮਨ ਨਹੀਂ ਜਾ ਰਿਹਾ ਕਈ ਜਨਮਾਂ ਤੋਂ ਨਹੀਂ ਜਾ ਰਿਹਾ ਐਸੋ ਅਸੇ ਗੁਰਬਾਣੀ ਆਵਾਜ਼ਾਂ ਮਾਰਦੀ ਏ ਮੇਰੇ ਮਨ ਪਰ ਵੇਸੀ ਵੇ ਪਿਆਰੇ ਆਓ ਘਰੇ ਘਰ ਆ ਪਰਮਾਤਮਾ ਦਾ ਘਰ ਹੀ ਤੇਰਾ ਘਰ ਹੈ ਔਰ ਪ੍ਰਮਾਤਮਾ ਦੇ ਘਰ ਆ ਕੇ ਤੂੰ ਪ੍ਰਮਾਤਮਾ ਹੋ ਜਾਏਗਾ ਇਸ ਤਰ੍ਹਾਂ ਦੇ ਜਿਹੜੇ ਪ੍ਰਮਾਤਮਾ ਹੋ ਜਾਂਦੇ ਨੇ ਮੁਕਤ ਹੋ ਜਾਂਦੇ ਨੇ ਮੁਕਤ ਪੁਰਸ਼ ਜਦ ਫਿਰ ਆ ਜਾਂਦੇ ਨੇ ਸੰਸਾਰ ਦੇ ਕਲਿਆਣ ਹਿਤ ਇਹਨਾਂ ਨੂੰ ਅਵਤਾਰ ਕਹਿੰਦੇ ਨੇ ਇਹ ਸੰਤ ਅਵਤਾਰ ਨੇ ਜਪਦਿਆਂ ਜਪਦਿਆਂ ਜੋ ਸੱਚ ਦਾ ਰੂਪ ਹੋ ਗਏ ਸੱਚ ਦੇ ਸਮਾਗ ਹੈ ਔਰ ਉਸ ਵਿੱਚ ਜੀ ਰਹੇ ਨੇ ਇਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ संत राम ने भेद किच नहीं एक जन्म कई मै लाख करोरी ये कैले दो तरह दे संत मुक्त हो गए सन लेकिन फिर आ गए इनानों अवतार कहने जन्म दी लोड ते नहीं सी वासना ते नहीं सी पर संसार दे कल्याण हित दया वासो के आ गए ने ये जन्म तो ही ब्रह्म गए नहीं औंदे ने ਇਹ ਜਨਮ ਤੋਂ ਹੀ ਪੂਰੇ ਹੁੰਦੇ ਨੇ ਚੀਨ ਦੇ ਇੱਕ ਕਹਾਵਤ ਹੈ ਲਾਉਤ ਸੇ ਬੁੱਢਾ ਪੈਦਾ ਹੋਇਆ ਸੀ ਕੋਈ ਬੁੱਢਾ ਨਹੀਂ ਪੈਦਾ ਹੁੰਦਾ ਬੱਚੇ ਦੀ ਤਰ੍ਹਾਂ ਸਾਰੇ ਪੈਦਾ ਹੁੰਦੇ ਨੇ ਫਿਰ ਐਸਾ ਕਿਉਂ ਕਹਿ ਦਿੱਤਾ ਹੈ ਤਨ ਕਰਕੇ ਤੇ ਲਾਉਤ ਸੇ ਵੀ ਬੱਚੇ ਦੀ ਤਰ੍ਹਾਂ ਸੀ ਪਰ ਜਨਮ ਤੋਂ ਮੰਨ ਕਰਕੇ ਬਜ਼ੁਰਗ ਦੀ ਤਰ੍ਹਾਂ ਸੀ ਉਹ ਜਨਮ ਤੋਂ ਬ੍ਰਮਗੈ ਨਹੀਂ ਸੀ ਜਿਵੇਂ ਇੱਕ ਮਿਸਾਲ ਦੇ ਕੇ ਮੈਂ ਸਮਾਪਤੀ ਕਰਾਂ ਢਾਈ ਵਰਿਆਂ ਦੇ ਸੰਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਧਨ ਗੁਰੂ ਰਾਂ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਗੋਵਿੰਦਵਾਲ ਚੜਨ ਦੀ ਕੋਸ਼ਿਸ਼ ਪੈ ਕਰਨ। 23 ਸਾਲ ਦੇ ਬਾਲਕ ਭੱਜੇ ਹੋਏ ਆ ਗਏ ਮਾਤਾ 바ਨੀ ਜੀ। ਉਹਨਾਂ ਨੇ ਚੁੱਕ ਲਿਆ। ਆਖਿਆ ਲਾਲ ਜੀ ਫਿਰ ਕਦੀ ਬੈਠਣ ਦੀ ਕੋਸ਼ਿਸ਼ ਨਾ ਕਰਨਾ। ਚੜਨ ਦੀ ਕੋਸ਼ਿਸ਼ ਨਾ ਕਰਨਾ। ਇਹ ਤੀਜੇ ਗੁਰੂ ਨਾਨਕ ਧਨ ਗੁਰੂ ਅਮਰਦਾਸ ਜੀ ਦਾ ਸਿੰਘਾਸਣ ਹੈ। ਇਸ ਤੇ ਨਾ ਚੜਨਾ। ਇਸੇ ਬੈਠਣ ਦੀ ਕੋਸ਼ਿਸ਼ ਨਾ ਕਰਨਾ ਇਤਨੇ ਜੀ ਗੁਰੂ ਅਮਰਦਾਸ ਜੀ ਆਗੇ ਉਹਨਾਂ ਨੇ ਭਾਣੇ ਦੀ ਕੋਖ ਤੰ ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਕੇ ਤਖਤ ਤੇ ਬਿਠਾ ਦਿੱਤਾ ਆਖਿਆ ਪੁਤਰੀ ਇਸੇ ਧੁਰ ਦਰਗਾਹੋਂ ਤਖਤ ਤੇ ਬੈਠਾ ਹੋਇਆ ਆਇਆ ਹੈ ਅਸੀਸ ਨੂੰ ਕੀ ਲਾ ਸਕਦੇ ਆ ਤੇ ਬਿਠਾ ਸਕਦੇ ਆ ਤੇ ਰੱਬ ਦਾ ਬਿਠਾਇਆ ਹੋਇਆ ਆ ਐਸਵਾਸੇ ਗੁਰਬਾਣੀ ਕਹਿੰਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ संत राम में भेद के छ नहीं एक जन कई में लाख करोरी एक जन्म तो ही पूर्ण है एक जीवन दे साधना कर कर के पूर्ण होता है बस इतना ही फर्क है लेकिन पहुंच देता में कोई जगह एक एक जगह ते जिथे बैठा है जन्म तो दूजा चल चल के भी उथे पहुंच गया एक अवतार जगत दे कल्याण लई आया ਇਕ ਜਬ ਜਬ ਕੇ ਪੂਰਨ ਹੋ ਗਿਆ ਪੂਰਨ ਪੁਰਖ ਸੰਤ ਪੂਰਨ ਪੁਰਖ ਕੇਵਲ ਸੰਤ ਹੁੰਦੇ ਨੇ ਬਸ ਮੈਂ ਦੁਹਰਾ ਦਿਆਂ ਤੇ ਸਮਾਪਤੀ ਕਰਾਂ ਮਨੁੱਖ ਅਧੂਰਾ ਜਮਦਾ ਹੈ ਸਾਰੇ ਹੀ ਅਧੂਰੇ ਜਾਂਦੇ ਨੇ ਔਰ ਅਕਸਰ ਮਨੁੱਖ ਅਧੂਰਾ ਹੀ ਜੀਂਦਾ ਹੈ ਫਿਰ ਅਧੂਰਾ ਹੀ ਮਰਦਾ ਹੈ ਤਨ ਇੱਕ ਦਿਨ ਮਰ ਜਾਂਦਾ ਹੈ ਮਨ ਮਰਦਾ ਹੀ ਨਹੀਂ ਤਨ ਖਤਮ ਹੋ ਕੇ ਧੂੜ ਹੋ ਜਾਂਦਾ ਹੈ ਮਨ ਖਤਮ ਨਹੀਂ ਹੁੰਦਾ ਮਨ ਖਤਮ ਹੋ ਕੇ ਪ੍ਰਮਾਤਮਾ ਹੁੰਦਾ ਹੈ ਮਨ ਤੋਂ ਜੋਤ ਸਰੂਪ ਹੈ ਜੋਤੀ ਜੋਤ ਰਲੇ ਸੰਪੂਰਨ ਹੋਈ ਆਰਾ ਇਹ ਖੁਸ਼ਕਿਸਮਤੀ ਸਾਰਿਆਂ ਨੂੰ ਨਸੀਬ ਹੋਵੇ ਸਵੇਰੇ 15 ਮਿੰਟ ਦਾ ਫੈਸਲਾ ਕਰ ਲੈਣਾ ਅੰਮ੍ਰਿਤ ਵੇਲੇ ਜ਼ਰੂਰ ਜਪਣਾ ਅਗਰ ਤੁਹਾਡਾ ਮਨ ਰਾਜ਼ੀ ਹੋਇਆ ਤੇ ਸਮਝ ਲੈਣਾ ਇਹ ਕਥਾ ਦਾ ਫਲ ਅੱਜ ਦੇ Satsang ਦਾ ਫਲ ਤੇ ਕੱਲ ਵੀ ਨਾ ਜਪਿਆ ਤੇ ਅੱਜ ਦੀ ਕਥਾ ਮਨੋਰੰਜਨ ਹੈ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ सिर्फ दो मिनट दफा मैं उच्चारण कर तो तुसी करो ए सवेरे करना महाराज कहने रसना नाम जपो तब मथिए इन बेत अमृत पाओ भोजन रसना द्वारा रस है, जाबान पहले छूदी टच कर है भजन पहले जबान नहीं टच करना है तो सिर्फ पांच दफा दास उच्चारण करदा पीछे तो से ताकि रोज ये जब आप करया करो व्यर्थ नहीं जाएगा पतत पावन और बिरद सदाई एक तिल नहीं बनने घाल मैं इतनी अर्ज कर देआ तिल जितनी भी घालना पड़ी व्यर्थ नहीं जाएगा कुछ ना कुछ खेड़ لازمی बनेगे कुछ ना कुछ सिलसिला لازمی बनेगे ਗੁਰੂ ਵਾਹਿਗੁਰੂ ਹੈ ਗੁਰੂ ਵਾਹਿਗੁਰੂ ਜਿੰਦਗੀ ਲਈ ਸਿਹਤ ਲਈ ਕਿਰਪਾ ਦੇ ਜਨਵਰੀ ਦੇ ਚਰਨ ਪ੍ਰਸੰਗ ਸਤਿਗੁਰ ਸੰਯੋਗ ਬਣਨ ਜੋ ਕੋ ਛਾਪ ਨੂੰ ਸਰਵਨ ਕਰਾਇਆ ਅਰਦਾਸ ਹੈ ਧਨ ਗੁਰਗੰਸਾ ਜਪਣਾ ਪੜਨੇ ਨਾਲੋਂ ਕਿਤੇ ਔਖਾ ਹੈ ਜਪਣੇ ਵਾਸਤੇ ਧਿਆਨ ਲਾਉਣਾ ਪੈਗਾ ਮਨੋ ਜੋੜਨਾ ਪੈਗਾ ਜ਼ੁਬਾਨ ਜਿਹੜੀ ਹੈ ਉਹ ਲਫ਼ਜ਼ ਆਦਤ ਕਰ ਦਿੰਦੀ ਹੈ ਲੇਕਿਨ ਉੱਚ ਰਸ ਕਿਦੋਂ ਮਿਲੇਗਾ ਆਨੰਦ ਕਿਦੋਂ ਆਏਗਾ ਜਦੋਂ ਮਨੋ ਜੁੜਾਂਗੇ ਤੇ ਕਿਸ ਤਰ੍ਹਾਂ ਜਪਿਆ ਜਾਵੇ ਕਿਸ ਤਰ੍ਹਾਂ ਜ਼ੁਬਾਨ ਨਾਲ ਪੜਿਆ ਜਾਵੇ ਅੱਖਾਂ ਬੰਦ ਕਰਕੇ ਪੂਰਾ ਧਿਆਨ ਲਾ ਕੇ ਤਾਂ ਕਿ ਜਿਹੜੇ ਜ਼ੁਬਾਨ ਚੋਂ ਸ਼ਬਦ ਨਿਕਲਣਦੇ ਹਨਾ ਉਸ ਜ਼ਿਹਨ ਦੇ ਵਿੱਚ ਆਉਣ ਉਹਨਾਂ ਦਾ ਤਸੱਵਰ ਅਸੀਂ ਕਰੀਏ ਫਿਰ ਉਹਨਾਂ ਦਾ ਮਫਹੂਮ ਨੂੰ ਸੋਚੀਏ ਫਿਰ ਹੀ ਅਸੀਂ ਮਨੋ ਰੱਬ ਦੇ ਨਾਲ ਜੁੜਾਂਗੇ ਫਿਰ ਆਨੰਦ ਆਏਗਾ ਫਿਰ ਰਸ ਮਿਲੇਗਾ ਜਦੋਂ ਜ਼ੁਬਾਨ ਦੇ ਵਿੱਚੋਂ ਅਦਾ ਕਰਦੇ ਰਾਂਗੇ ਚੀਜ਼ਾਂ ਨੂੰ ਨਾ ਤੇ ਇੱਕ ਦਿਨ ਰੱਬ ਨਾਲ ਵੀ ਜੁੜ ਜਾਵਾਂਗੇ ਜਿਹੜੇ ਵਿਚਾਰ ਮਨ 'ਚ ਆਉਂਦੇ ਰਹਿੰਦੇ ਆਉਂਦੇ ਰਹਿੰਦੇ ਹਨਾ ਇੱਕ ਦਿਨ ਉਹ ਅਸਲੀ ਰੂਪ ਦੇ ਵਿੱਚ ਵੀ ਪ੍ਰਗਟ ਹੋ ਜਾਂਦੀ ਹੈ ਜਦੋਂ ਅਸੀਂ ਮਨੋ ਰੱਬ ਨਾਲ ਜੁੜਨੇ ਦੀ ਕੋਸ਼ਿਸ਼ ਕਰਾਂਗੇ ਤੇ ਉਹਦੇ ਵਾਸਤੇ ਪਹਿਲੇ ਜ਼ਰੂਰੀ ਹੈ ਜ਼ੁਬਾਨ ਨਾਲੋਂ ਲਫ਼ਜ਼ ادا करिए ਜ਼ੁਬਾਨ ਨਾਲ ਪੜਿਏ ਜਦੋਂ ਮੂੰਹ ਦੇ ਵਿੱਚ ਸ਼ਬਦ ਨਿਕਲੀ ਜਾਣਗੇ ਨਿਕਲੀ ਜਾਣਗੇ ਤੇ ਇੱਕ ਵੇਲਾ ਐਸਾ ਆਏਗਾ ਜਦੋਂ ਅਸੀਂ ਮਨੋਂ ਰੱਬ ਨਾਲ ਜੁੜ ਜਾਾਂਗੇ ਸਾਨੂੰ ਰੱਬ ਦੀ ਫਿਰ ਯਾਤਚ ਆਨੰਦ ਆਏਗਾ ਰਸ ਮਿਲੇਗਾ ਜਿਸ ਤਰ੍ਹਾਂ ਬੱਚਾ ਹੈ ਜਦੋਂ ਪੈਦਾ ਹੁੰਦਾ ਹੈ ਫਿਰ ਉਹ ਕੁਝ ਦਿਨ ਬਾਅਦ ਬੈਠਣਾ ਸ਼ੁਰੂ ਕਰਦਾ ਫਿਰ ਰੜਨਾ ਸ਼ੁਰੂ ਕਰਦਾ ਫਿਰ ਉਹ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਇਸੇ ਤਰ੍ਹਾਂ ਅਗਰ ਮਨੁੱਖ ਰੱਬ ਨਾਲ ਜੁੜਨੇ ਦੀ ਕੋਸ਼ਿਸ਼ ਕਰਦਾ ਰਹੇਗਾ ਸੁਬਾਨ ਚੋ ਅਦਾ ਕਰਦਾ ਰਹੇਗਾ ਤੇ ਇੱਕ ਦਿਨ ਰੱਬ ਦੇ ਨਾਲ ਮਿਲਣ ਦਾ ਜਿਹੜਾ ਰੂਪ ਹੈ ਉਹ ਵੀ ਪ੍ਰਗਟ ਹੋ ਜਾਏਗਾ ਤੇ ਰੱਬ ਨਾਲ ਬੰਦਾ ਮਿਲ ਜਾਏਗਾ ਉਹਦਾ ਜਿਹੜਾ ਮਨ ਹੈ ਉਹ ਜੁੜ ਜਾਏਗਾ ਫਿਰ ਉਹਨੂੰ ਰਸ ਵੀ ਆਏਗਾ ਆਨੰਦ ਵੀ ਮਿਲੇਗਾ ਰਸ ਤੇ ਆਨੰਦ ਲੈਣ ਲਈ ਕੁਛ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਦੱਸਿਆ ਕਿ ਕੁਝ ਲੋਕ ਕਹਿੰਦੇ ਕਿ ਅਗਰ ਬਾਣੀ ਜਿਹੜੀ ਕੰਠ ਨਾ ਹੋਵੇ ਸਮਝ ਨਾ ਆਵੇ ਤੇ ਫਿਰ ਕਿਸ ਤਰ੍ਹਾਂ ਅਸੀਂ ਮਨੋ ਜੋੜ ਸਕਨੇ ਆ ਇਹ ਵੀ ਗੱਲ ਠੀਕ ਹੈ ਕਿ ਅਗਰ ਇੱਕ ਚੀਜ਼ ਸਮਝ ਹੀ ਨਹੀਂ ਸਾਨੂੰ ਆਉਂਦੀ ਹੈਗੀ ਅਸੀਂ ਜਿੰਨਾ ਮਰਜ਼ੀ ਉਹਦਾ ਤਸੱਵਰ ਕਰੀਏ ਕੋਈ ਚੀਜ਼ ਸਮਝ ਆਵੇਗੀ ਤੇ ਫਿਰ ਹੀ ਸਾਨੂੰ ਪਤਾ ਲੱਗੇਗਾ ਨਾ ਕਿ ਇਹਦੀ ਆ ਸਾਨੂੰ ਫਾਇਦੇ ਆ ਤੇ ਆ ਨੁਕਸਾਨ ਹੈ ਅਸੀਂ ਇਸ ਤਰ੍ਹਾਂ ਜਾਣਾ ਹੈ ਰੱਬ ਤੱਕ ਤੇ ਜਿਹੜੀ ਚੀਜ਼ ਸਮਝ ਹੀ ਨਹੀਂ ਆਉਂਦੀ ਫਿਰ ਉਹ ਕਿਸ ਤਰ੍ਹਾਂ ਸਾਨੂੰ ਰੱਬ ਤੱਕ ਲੈ ਕੇ ਜਾਏਗੀ ਤੇ ਇੱਕ ਜਿਹੜਾ ਮੰਤਰ ਸਾਰੇ ਜਿੰਨੇ ਵੀ ਸੰਤ ਪ੍ਰਚਾਰਕ ਹਰ ਧਰਮ ਵਾਲੇ ਨੇ ਦੱਸਿਆ ਹੈ ਉਹ ਹਰ ਕੋਈ ਉਸ ਨੂੰ ਜਪ ਸਕਦਾ ਹੈ ਔਰ ਉਹਦੇ ਲਈ ਮਤਲਬ ਵੀ ਸਮਝਣਾ ਜ਼ਰੂਰੀ ਨਹੀਂ ਹੈ ਹਰ ਧਰਮ ਦੇ ਵਿੱਚ ਚਾਹੇ ਕੋਈ ਰਾਮ ਕਹਿ ਕੇ ਬੁਲਾਵੇ ਚਾਹੇ ਕੋਈ ਵਾਹਿਗੁਰੂ ਕਹਿ ਕੇ ਬੁਲਾਵੇ ਅੱਲਾਹੂ ਕਹਿ ਕੇ ਪੁਕਾਰੇ ਇਹ ਉਹ ਜਾਪ ਹੈ ਜਿਹੜਾ ਹਰ ਮਨੁੱਖ ਕਰ ਸਕਦਾ ਹੈ ਤੇ ਇਸ ਜਾਪ ਦੇ ਨਾਲ ਜਿਹੜਾ ਇਸ ਨੂੰ ਕਰਦਾ ਰਹਿੰਦਾ ਮੁਸلسل ਕਰਦਾ ਰਹਿੰਦਾ ਫਿਰ ਇੱਕ ਦਿਨ ਉਹ ਰੱਬ ਨਾਲ ਵਾਹਿਗੁਰੂ ਨਾਲ ਰਾਮ ਨਾਲ ਜੁੜ ਵੀ ਜਾਂਦਾ ਹੈ ਕਿਉਂਕਿ ਉਹਦੀ ਜ਼ੁਬਾਨ 'ਚ ਹਰ ਟਾਈਮ ਇਹੀ ਲਫ਼ਜ਼ ਜਿਹੜੇ ਆ ਨਿਕਲਦੇ ਰਹਿੰਦੇ ਆ ਤੇ ਫਿਰ ਰੱਬ ਉਹਦੀ ਆਪ ਬਾਹ ਫੜ ਲੈਂਦਾ ਉਹ ਕੋਸ਼ਿਸ਼ ਕਰਦਾ ਰਹਿੰਦਾ ਨਾ ਤੇ ਇੱਕ ਦਿਨ ਉਸ ਰਾਸਤੇ ਤੇ ਪੈ ਜਾਂਦਾ ਹੈਗਾ ਵੇ ਜਿਹੜੇ ਅਸੀਂ ਮਨ 'ਚ ਵਿਚਾਰ ਲਿਆਉਂਦੇ ਰਹੀਦਾ ਲਿਆਉਂਦੇ ਰਹੀਦਾ ਚਾਹੇ ਉਹ ਚੰਗੇ ਹੋਣ ਤੇ ਮਾੜੇ ਹੋਣ ਇੱਕ ਦਿਨ ਉਹ ਪ੍ਰਗਟ ਹੋ ਜਾਂਦੇ ਆ ਤੇ ਜਦੋਂ ਅਸੀਂ ਕੋਸ਼ਿਸ਼ ਹੀ ਨਹੀਂ ਕਰਾਂਗੇ ਤੇ ਉਹਨੂੰ ਕਿਸ ਤਰ੍ਹਾਂ ਅਸੀਂ ਪੋਸੀਬਲ ਕਰ ਸਕਾਂਗੇ ਕੋਸ਼ਿਸ਼ ਕਰਾਂਗੇ ਉਸ ਰਸਤੇ ਤੇ ਪੈਣ ਦੀ ਉਸ ਖੁਸ਼ੀ ਨੂੰ ਹਾਸਲ ਕਰਨੇ ਦੀ ਉਸ ਜਿੱਤ ਨੂੰ ਹਾਸਲ ਕਰਨੇ ਦੀ ਤੇ ਫਿਰ ਰੱਬ ਇੱਕ ਦਿਨ ਸਾਡੇ ਲਈ ਸਫਲਤਾ ਵੀ ਕਰ ਦੇਗਾ ਸਾਡੇ ਤੇ ਆਪਣੀ ਮਿਹਰ ਵੀ ਕਰ ਦੇਗਾ ਬਹੁਤ ਹੀ ਵਧੀਆ ਕਥਾ ਸੀਗੀ ਵੀਰੋ ਤੁਹਾਨੂੰ ਇਹ ਕਥਾ ਕੈਂਦੀ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ Տਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼